ਦਸ ਵੱਜ ਚੁੱਕੇ ਨੇ ਤੇ ਨਾ ਗਿਆਰਾਂ ਵੱਜ ਚੁੱਕੇ ਨੇ, ਕਿਉਂਕਿ ਬੱਸ ਲੰਘੀ ਆ ਹੁਣੀ। ਤੇ ਰਾਜੂ ਵੀ ਆ ਗਿਆ ਭਾਈ। ਹੋਰ ਰਾਜੂ, ਕੀ ਹਾਲ ਨੇ? ਤੇ ਮੁੰਡੇ ਖੜੇ ਸੀ, ਕਹਿੰਦੇ ਸੌ ਰੁਪਿਆ ਡਿੱਗਿਆ ਹੋਇਆ ਤੇ ਆਹ ਰੂਟ ਤੇ ਡਿੱਗਿਆ ਥਿਆ ਬਈ ਆਪਣੇ ਪਿੰਡ ਦੇ, ਠੀਕ ਆ।
ਕੋਈ ਲੈਣ ਵੀ ਨਾ ਜੀ।
ਕੋਈ ਲੈਣ ਵੀ ਨਾ ਆ ਜੇ। ਤੇ ਸਮੋਸੇ ਇਹਨਾਂ ਨੇ ਮੈਨੂੰ ਇੱਕੋ ਹੀ ਇਨਵੀਟੇਸ਼ਨ ਕਿਹਾ ਵੀ ਜੇ ਸਮੋਸੇ ਖਾਣੇ ਆ ਤਾਂ ਆ ਜਾ। ਆਪਾਂ ਇੰਨਾ ਤੁਹਾਨੂੰ ਪਤਾ ਕਹਿ ਨਹੀਂ ਦਿੰਦੇ ਕਿਸੇ ਨੂੰ। ਤੇ
ਆਹ ਦੇ ਕੋਲੀ ਮੁੱਕਰ ਲੱਗੇ ਨਾ ਮੇਰਾ ਡਿੱਗਿਆ।
ਆਹ ਦੇਖੋ, ਕੋਲੀ ਕੋਲੀ ਆ ਗਏ ਨੇ ਸਾਰੇ, ਦੇਖੋ।
ਕੋਲੀ ਮੁੱਕਰ ਲੱਗ ਗਿਆ।
ਠੀਕ ਆ।
ਹੁਣ ਤਾਂ ਕਿਸੇ ਦੀ ਹੋਵੇ ਬਈ।
ਨਾ ਰਾਜੂ, ਇਹ ਗੱਲ ਗਲਤ ਹੈ, ਇਹ ਤਾਂ ਹੋਰ ਤਰੋਥਿਆ ਆ ਸਾਨੂੰ।
ਛੇ ਸਮੋਸੇ ਖਾਦੇ ਖਾ ਕੇ ਕੰਡਾ ਦੇਗਾ। ਖਾ ਕੇ ਛੇ ਖਾ ਲਈਏ, ਛੇ ਖਾ ਲਈਏ।
ਤੇ ਬਾਕੀ ਚੱਲਦੇ ਆ ਹੁਣ ਆਪਾਂ ਲੈ ਕੇ ਆਉਂਦੇ ਆ।
ਓਏ ਉਹਦੇ ਸਕੂਲ ਚ ਮੁੰਡੇ ਤੋਂ ਲਿਆਇਆ ਯਾਰ।
ਲਿਆ ਉਹਨੇ ਆਲੀ ਭੈਣ ਨੂੰ ਕਹਿਣਾ ਫਿਰ।
ਤੇ ਆ ਉਹਨੇ ਆਦੀ ਭੈਣ ਨੂੰ ਕਰੇ।
ਠੀਕ ਆ। ਮੈਂ ਤਾਂ ਘਰੇ ਰੋਟੀ ਖਾਣੀ ਸੀਗੀ ਜਾ ਕੇ, ਪਰ ਮੈਂ ਤੁਰਨ ਹੀ ਲੱਗਿਆ ਸੀਗਾ ਤੇ ਉਹਦੀ ਭਈ ਆ ਗਏ ਮੁੰਡੇ, ਕਹਿੰਦੇ ਐਂ ਕਰਕੇ ਆ ਜਾ ਜੇ ਸਮੋਸੇ ਖਾਣੇ ਆ, ਤੇ ਸ਼ੁਰੂ ਕਰਦੇ ਆ ਹੁਣ।
ਇਹ ਮੁੰਡੇ ਆ ਜਾ chaljindye ਕਹਿੰਦੇ ਤੈਨੂੰ ਸਮੋਸੇ ਖਵਾਈਏ। ਰੱਬ ਸ਼ਿਕਾਰ ਸਭ ਕੋ।
ਉਦੋਂ ਆਪਾਂ ਘਰੇ ਆ ਗਏ ਸੀਗੇ ਤੇ ਭਾਈ ਹੁਣ ਆਪਾਂ ਚੱਲਦੇ ਆਂ ਜਿਮ ਤੇ ਆਪਾਂ ਜਾਵਾਂਗੇ ਅੱਜ ਆਪਣੇ ਆਹ ਵਾਲੇ ਸਾਈਕਲ ਤੇ। ਹਾਲਤ ਗੱਡੀ ਦੀ ਖਰਾਬ ਹੀ ਆ, ਕਿਉਂਕਿ ਵੀ ਉਹ ਤੋਂ ਬਾਅਦ ਆਪਾਂ ਛੇੜੀ ਨਹੀਂ, ਛੇੜੀ ਜ਼ਰੂਰ ਸੀ ਪਰ ਮਾੜਾ ਮੋਟਾ ਖੇਤ ਖੂਤ ਜਾਂਦੇ ਸੀਗੇ। ਤੇ ਇਧਰ ਕੱਪੜੇ ਵੀ ਧੋਈ ਜਾਂਦੇ ਆ ਤੇ ਮੋਟਰਸਾਈਕਲ ਖੜਾ ਆਪਣਾ ਬੁਲਟ, ਠੀਕ ਹੈ। ਤੇ ਬਾਕੀ ਆਪਣਾ ਘਰ ਤੁਸੀਂ ਦੇਖ ਹੀ ਸਕਦੇ ਹੋ। ਆਹ ਛੋਟੇ ਦੀ ਕਾਰਨ ਰਵਿੰਦਰ, ਚਲੋ ਕੋਈ ਨਾ, ਜਦੋਂ ਲਿਪਿਆ ਗਿਆ ਉਦੋਂ ਸਹੀ ਹੋ ਜਾਊਗਾ। ਤੇ ਬਾਕੀ ਹੁਣ ਆਪਾਂ ਕਰਦੇ ਆਂ ਰੈਡੀ ਆਪਣੀ ਗੱਡੀ ਫॉर ਜਿਮ। ਤੇ ਪਹਿਲਾਂ ਸਾਫ਼ ਕਰ ਲਈਏ ਕੱਪੜਾ। ਉਹ ਭਈ ਲਾਤਾ ਆਪਾਂ ਸਾਈਡ ਤੇ, ਪਤਾ ਨਹੀਂ ਸ਼ਾਇਦ ਕੋਈ ਪੰਪ 'ਚ ਖਰਾਬੀ ਆ ਤੇ ਉਹ 'ਚ ਹਵਾ ਨਹੀਂ ਭਰੀ ਗਈ, ਤੇ ਆਪਾਂ ਛੱਡ ਬੁਲਟ ਹੀ ਲੈ ਕੇ ਚੱਲਦੇ ਆਂ ਫਿਰ। ਤੇ ਪਾਉਣੇ ਆ ਬੂਟ, ਫਿਰ ਚੱਲਦੇ ਆਂ। ਬਾਕੀ ਪੰਜ ਵਜੇ ਦੇ ਕਰੀਬ ਸਮਾਂ ਹੋਣ ਵਾਲਾ, ਤੇ ਦੇਖੋ ਫਿਰ।
ਤੇ ਉਹ 'ਚ ਹਵਾ ਨਹੀਂ ਭਰੀ ਗਈ ਤੇ ਆਪਾਂ ਬੁਲਟ ਹੀ ਲੈ ਗਿਆ। ਤੇ ਚੱਲਦੇ ਆ ਹੁਣ ਫੇਰ ਜਿੰਮ 'ਚ, ਉਹੀ ਆਪਣਾ ਰਾਹ। ਤੇ ਅੱਜ ਬੈਕ ਟ੍ਰੇਨ ਕਰਨੀ ਆ, ਬਾਕੀ ਲੈਗ ਦਾ ਹਜੇ ਆਪਾਂ ਇੱਕ ਵਾਰੀ ਲਾਈ ਸੀਗੀ, ਤੇ ਕਿਉਂਕਿ ਆਪਣਾ ਸਾਈਕਲ ਵੀ ਆਪਾਂ ਬਹੁਤ ਚਲਾਇਆ ਸੀਗਾ, ਤਾਂ ਕਰਕੇ ਲੈਗ ਹਜੇ ਰਿਕਵਰੀ ਨਹੀਂ ਹੋਈ। ਉਹ ਕੋਈ ਨਾ, ਆਪਾਂ ਸ਼ਾਇਦ ਹਫ਼ਤੇ 'ਚ ਦੋ ਵਾਰੀ ਲਾਇਆ ਕਰਾਂਗੇ। ਅੱਜ ਫੋਨ ਵੀ ਫੁੱਲ ਆ ਤੇ ਤੁਹਾਨੂੰ ਸਾਰਾ ਵਰਕਆਊਟ ਦਿਖਾਵਾਂਗੇ ਤੇ ਕੱਲੀ ਕੱਲੀ ਚੀਜ਼ ਦੱਸਾਂਗੇ ਨਾਲ ਨਾਲ। ਆ ਜਾਓ ਫਿਰ ਚੱਲਦੇ ਆ।
ਆਉਣ ਸਾਰੀ ਬਈ ਪਹਿਲਾਂ ਕੰਮ ਦਾ ਨਾਂ ਲੈ ਲਿਆ, ਕੋਈ ਨਾ ਕਰਾਂਗੇ ਕੰਮ ਬਾਈ ਹੋਰਾਂ ਦਾ ਵੀ ਆਪਾਂ। ਹੋਰ ਬਾਈ ਕੀ ਹਾਲ ਨੇ? ਠੀਕ ਹੈ ਜੀ। ਜੇ ਤੁਸੀਂ ਵੀ ਕੋਈ ਮੋਟਰ ਮਾਟਰ ਠੀਕ ਕਰਾਉਣੀ ਹੋ ਆਓ ਹਨਾ ਬਾਈ, ਮੋਟਰੀ ਤੇ ਪੱਖੇ ਪੁੱਖੇ ਮਧਾਣੀਆਂ ਸਾਰਾ ਕੁਝ ਆ ਦੇ ਸਾਰੇ ਰੱਖ ਰੱਖੇ ਨੇ।
Motor motor geyser R O filter
ਤੇ ਚੱਲਦੇ ਆ ਹੁਣ ਆਪਾਂ।
ਹੈ ਬਾਈ।
ਵਧੀਆ
ਤੇ ਦੋ ਦਿਨ ਹੋ ਗਏ।
ਪੋਜ ਮਾਰਦੇ ਬਾਈ, ਪੋਜ ਮਾਰਦੇ ਇੱਕ ਹਾਂ ਇੱਥੇ। ਹਾਂ
ਸਾਡਾ ਵਲੌਗ ਨਾ ਬਣਾਇਆ ਕਰ, ਤੂੰ ਫੇਮਸ ਹੋ ਜਾਏਗਾ। ਬੈਕ ਤਾਂ ਚੈੱਕ ਕਰਾ ਦੇ ਬੈਕ।
ਲੈ ਕਰੋ ਮੁੰਡੇ ਦੀ ਬੈਕ ਚੈੱਕ, ਦੇਖੋ ਹੱਡੀਆਂ ਪਸਲੀਆਂ ਸਾਰੀਆਂ ਦਿਖਾ ਦੇਗਾ।
ਕੱਲੀ ਕੱਲੀ ਗਿਣ ਲਓ ਬਈ, ਗਿਣਤੀ ਕਰਨੀ ਕੱਲੀ ਕੱਲੀ।
ਤੇ ਇਧਰ ਆ ਲੱਗ ਰਿਹਾ ਬਾਈ। ਤੇ ਆਪਾਂ ਸਭ ਤੋਂ ਪਹਿਲਾਂ ਲਾਏ ਵਾਈਡ ਗ੍ਰਿਪ ਪੁੱਲ ਡਾਊਨ, ਤੇ ਜੇ ਕਿ ਆਪਾਂ ਬਾਰਾਂ ਬਾਰਾਂ ਦਾ ਰੈਪ ਲਾਇਆ ਸੀਗਾ। ਤੇ ਇਹ ਤੋਂ ਬਾਅਦ ਬਾਕੀ ਆਪਾਂ ਵੀਡੀਓ ਆਪਾਂ ਬਾਈ ਫਾਸਟ ਕਰ ਦਾਂਗੇ ਤਾਂ ਜੋ ਤੁਹਾਨੂੰ ਕੋਈ ਦਿੱਕਤ ਨਾ ਆਵੇ, ਠੀਕ ਹੈ। ਬਾਰਾਂ ਦਾ ਸੈੱਟ ਪੂਰਾ ਹੋਣ ਤੋਂ ਬਾਅਦ ਆਪਾਂ ਇੱਕ ਦੋ ਮਿੰਟ ਦੀ ਰੈਸਟ ਲੈ ਕੇ ਤੇ weight ਵਧਾਇਆ ਥੋੜ੍ਹਾ ਬਹੁਤ, ਤੇ ਫੇਰ ਕਰਤੀ ਆਪਾਂ ਸ਼ੁਰੂ। ਦੂਜਾ ਸੈੱਟ ਸੀਗਾ ਆਪਣਾ ਇਹ ਵਾਈਡ ਗ੍ਰਿਪ ਪੁੱਲ ਡਾਊਨ ਦਾ, ਜੋ ਕਿ ਆਪਾਂ ਅੱਜ ਟ੍ਰੇਨ ਕਰ ਰਹੇ ਹਾਂ ਬੈਕ। ਇਹ ਸਾਰੀਆਂ ਬੈਕ ਦੀਆਂ ਐਕਸਰਸਾਈਜ਼ਾਂ ਨੇ, ਤੇ ਬਾਕੀ ਨਾਲ ਨਾਲ ਮੈਂ ਨਾਮ ਵੀ ਮੈਂਸ਼ਨ ਕਰੂੰਗਾ ਹਰੇਕ ਐਕਸਰਸਾਈਜ਼ ਦੇ, ਤੁਸੀਂ ਦੇਖ ਸਕਦੇ ਹੋ। ਤੇ ਫੇਰ ਤਾਂ ਉਹੀ ਗੱਲ, ਆਪਾਂ ਮਿਊਜ਼ਿਕ ਦਾ ਹੱਲ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕਰਦੇ ਹਾਂ, ਤੇ ਤੁਹਾਨੂੰ ਹੋਰ ਵੀ ਵਧੀਆ ਲੱਗੂਗੀ ਆਪਣੀ ਵੀਡੀਓ।
ਅਤੇ ਤੀਜਾ ਸੈੱਟ ਹੋਰ weight ਮਤਲਬ ਕਿ ਸੱਠ ਕਿੱਲੋ ਦੇ ਕਰੀਬ ਸੀਗਾ। ਅਤੇ ਪਹਿਲਾਂ ਆਪਾਂ ਵੀਹ ਤੋਂ ਸ਼ੁਰੂ ਕੀਤੀ, ਫਿਰ ਚਾਲੀ, ਫਿਰ ਸੱਠ, ਐਂ ਕਰਦੇ ਕਰਦੇ ਹੁਣ ਆਪਣਾ ਲਾਸਟ ਸੈੱਟ ਸੀਗਾ ਬਾਈ ਵਾਈਡ ਗ੍ਰਿਪ ਪੁੱਲ ਡਾਊਨ ਦਾ। ਅਤੇ ਇਹ ਤੋਂ ਬਾਅਦ ਆਪਾਂ ਲਾਵਾਂਗੇ ਕਲੋਜ਼ ਗ੍ਰਿਪ ਪੁੱਲ ਡਾਊਨ, ਉਹ ਵੀ ਦੇਖਿਓ ਤੁਸੀਂ ਹੁਣ। ਅਤੇ ਹੁਣ ਵਾਰੀ ਆ ਗਈ ਹੈ ਕਲੋਜ਼ ਗ੍ਰਿਪ ਪੁੱਲ ਡਾਊਨ ਦੀ, ਅਤੇ ਇਹ ਆਪਾਂ ਸ਼ੁਰੂ ਕੀਤੀ ਸੀ ਚਾਲੀ ਕਿੱਲੋ ਤੋਂ। ਇਹਦੇ ਵੀ ਆਪਾਂ ਤਿੰਨ ਸੈੱਟ ਲਾਏ ਸੀਗੇ ਬਾਰਾਂ ਬਾਰਾਂ ਰੈਪ ਦੇ ਵਿੱਚ, ਇੱਕ ਦੋ ਰੈਪ ਵੱਧ ਵੀ ਜਾਂਦੇ ਸੀ, ਉਹ ਕੋਈ ਦਿੱਕਤ ਨਹੀਂ, ਉਹਦਾ ਆਪ ਨੂੰ ਹੀ ਫਾਇਦਾ। ਅਤੇ ਤੁਸੀਂ ਇਹ ਸ਼ੁਰੂ ਕਰੋਗੇ ਜਾਂ ਬਈ ਹਮੇਸ਼ਾ ਲੋਅਰ weight ਤੋਂ ਹੀ ਸ਼ੁਰੂ ਕਰਿਓ, ਅਤੇ ਕਿਉਂਕਿ ਵੀ ਜ਼ਿਆਦਾ ਆਪਾਂ ਲੋਕਾਂ ਨੂੰ ਦੇਖ ਕੇ ਜਦੋਂ ਜ਼ਿਆਦਾ weight ਚੱਕਦੇ ਹਾਂ ਨਾ, ਜਾਂ ਤਾਂ ਆਪਾਂ ਕੋਈ ਇੰਜਰੀ ਅਤੇ ਜ਼ਿਆਦਾ ਸਰੀਰ ਨਹੀਂ ਥੱਕਦਾ, ਉਨੀ ਆਪਣੀ ਖੁਰਾਕ ਹੁੰਦੀ ਨਹੀਂ। ਤਾਂ ਕਰਕੇ ਹਮੇਸ਼ਾ ਇੱਕ ਇੱਕ ਪੌੜੀ ਚੜ੍ਹੀ ਦੀ ਆ, ਇਕੱਠਾ ਤਿੰਨ ਪੌੜੀਆਂ ਚੜ੍ਹਨ ਦੀ ਕੋਸ਼ਿਸ਼ ਨਾ ਹੀ ਕਰਿਓ, ਹੈ ਨਾ। ਅਤੇ ਇਹ ਵੀ ਪੂਰਾ ਹੋ ਗਿਆ ਸੀ। ਇਹ ਤੋਂ ਬਾਅਦ ਅਗਲਾ ਸੈੱਟ ਆ ਗਿਆ, ਆਪਾਂ weight ਵਧਾਇਆ, ਸ਼ਾਇਦ ਪੰਜਾਹ ਕਿੱਲੋ ਦੇ ਕਰੀਬ weight ਚੱਕ ਚੱਲ ਰਿਹਾ ਇਸ ਟਾਈਮ, ਅਤੇ ਇਹਦੇ ਵੀ ਬਾਰਾਂ ਰੈਪ ਹੀ ਲਾਵਾਂਗੇ ਆਪਾਂ, ਦੂਜਾ ਸੈੱਟ ਆ ਆਪਣਾ। ਬਾਕੀ ਪਿੱਛੇ ਮੁੰਡੇ ਹੀ ਵਰਕਆਊਟ ਕਰੀ ਜਾਂਦੇ ਆ ਨਾ, ਉਹ ਗੱਲਾਂ ਬਾਤਾਂ। ਬਾਕੀ ਜਿੰਮ 'ਚ ਜਿਹੜਾ ਗਾਣਾ ਚੱਲਦਾ ਹੁੰਦਾ ਉਹਦੇ ਕਰਕੇ ਆਪਣਾ ਕਾਪੀਰਾਈਟ ਨਾ ਆਵੇ, ਆਪਾਂ ਉਹ ਬੰਦ ਕਰਤਾ। ਆਪਾਂ ਸ਼ਾਇਦ ਦੇਖਦੇ ਹਾਂ, ਪੁੱਛਦੇ ਹਾਂ ਕਿਸੇ ਬਾਈ ਨੂੰ ਜਿਹੜਾ ਕਰਦਾ ਹੋਇਆ। ਅਤੇ ਹੁਣ ਅਖੀਰਲਾ set close grip pull down ਦਾ। ਇਹ ਬਹੁਤ ਵਧੀਆ ਐਕਸਰਸਾਈਜ਼ ਆ, ਇਹ ਲੈਟਸ ਦੇ ਨਾਲ ਅਤੇ ਬੈਕ ਦੋਨੇ ਟ੍ਰੇਨ ਵਧੀਆ ਕਰਦੀਆਂ। ਲੈਟਸ ਮੰਨ ਕੇ ਚੱਲੋ ਵੀ ਜਿਹੜੇ ਆਪਣੇ ਸਾਈਡਾਂ 'ਤੇ ਆ ਫੰਗ ਜਿਹੇ ਨਿਕਲਦੇ ਹੁੰਦੇ ਆ, ਤੁਸੀਂ ਦੇਖ ਰਹੇ ਹੋ ਨਾ ਆਪਣੇ ਵੀ ਜਿਹੜੀਆਂ ਅੰਡਰ ਆਰਮ ਸੀ ਉਹਦੇ ਥੱਲੇ ਨਹੀਂ ਨਿਕਲ ਰਹੇ ਉਹ ਵਾਲੇ ਬਈ। ਅਤੇ ਬਾਕੀ ਹੁਣ ਆ ਗਿਆ, ਇਹ ਤੋਂ ਬਾਅਦ ਆਪਾਂ ਲਾਈ ਕੇਬਲ ਸੀਟ ਰੋ। ਇਹਦੇ ਵੀ ਆਪਾਂ ਤਿੰਨ ਸੈੱਟ ਹੀ ਲਾਏ ਸੀਗੇ, ਇਹਦੇ 'ਚੋਂ ਆਪਾਂ ਸ਼ਾਇਦ ਦੋ ਹੀ ਰਿਕਾਰਡ ਕਰੇ ਆ, ਕਿਉਂਕਿ ਮੈਂ ਖੁਦ ਨਹੀਂ ਕਰ ਰਿਹਾ ਸੀ, ਇੱਕ ਮੁੰਡਾ ਹੀ ਕਰ ਰਿਹਾ ਸੀਗਾ, ਸ਼ਾਇਦ ਉਹਦਾ ਨਾਂ ਰਾਜਪ੍ਰੀਤ ਆ ਬਈ ਮੁੰਡੇ ਦਾ। ਅਤੇ ਬਾਕੀ ਇਹ ਵੀ ਬਹੁਤ ਸੋਹਣੀ ਐਕਸਰਸਾਈਜ਼ ਹੈ। ਆਪਾਂ ਜਦੋਂ ਰਿਲੀਜ਼ ਕਰਨੀ ਆ ਕੇਬਲ ਬਿਲਕੁਲ ਹੌਲੀ 'ਤੇ ਲੈ ਕੇ ਆਪਾਂ ਫਾਸਟ ਆਉਣੀ ਆ, ਉਦੋਂ ਬਸ ਕੀ ਉਦੋਂ ਤਿੰਨ ਪਰਸੈਂਟ ਹੀ ਆਪਾਂ ਫਿਰ ਰਿਲੀਜ਼ ਕਰਨੀ ਆ, ਅਤੇ ਪੂਰੀ ਜਿਹੜੀ ਬੈਕ ਆ ਉਹ ਸਟਰੈਚ ਕਰਕੇ ਆਪਾਂ ਉਹਨੂੰ ਅੱਗੇ ਤੱਕ ਲਿਜਾ ਕੇ ਫੇਰ ਖਿੱਚਣੀ ਹੈ, ਅਤੇ ਤਾਂ ਜੋ ਆਪਣੀ ਸਾਰੀ ਬੈਕ ਦੇ ਜਿਹੜੇ ਮਸਲ ਨੇ ਸਾਰੇ ਖਿੱਚੇ ਜਾਂਦੇ ਨੇ, ਅਤੇ ਇਹਦੇ ਨਾਲ ਹੀ ਆਪਣੀ ਜਿਹੜੀ ਬੈਕ ਆ ਉਹ ਵਾਈਡ ਜ਼ਿਆਦਾ ਹੋ ਜਾਂਦੀ ਆ। ਅਤੇ ਬਾਕੀ ਹੁਣ ਅਗਲਾ ਸੈੱਟ ਆ ਗਿਆ, ਅਤੇ ਬਾਕੀ ਬਾਈ ਵੀ ਆ ਮਾਖੇ ਤੋਂ ਆਉਂਦੇ ਹੁੰਦੇ ਨੇ, ਇਹ ਵੀ ਦੇਖੀ ਜਾਂਦੇ ਆ ਨਾ ਆਪਾਂ ਨੂੰ, ਚਲੋ ਵਧੀਆ ਗੱਲ ਹੈ। ਬਾਕੀ ਜਿੰਮਾਂ ਦੇ ਵਿੱਚ ਬਈ ਅੱਜ ਕੱਲ੍ਹ ਜਵਾਕ ਬਹੁਤ ਘੱਟ ਆਉਂਦੇ ਨੇ, ਪਤਾ ਨਹੀਂ ਕੀ ਗੱਲ ਆ, ਮੋੜਾਂ ਮੂੜਾਂ 'ਤੇ ਤੁਹਾਨੂੰ ਜ਼ਿਆਦਾ ਦਿਖ ਜਾਣਗੇ। ਉਹ ਚਲੋ ਬਈ ਆ ਲੋਕਾਂ ਦੀ ਆਪਦੀ ਸ਼ਰਧਾ ਗੀ ਵੀ ਬਈ ਕਿਹੜੇ ਪਾਸੇ ਆਪਦਾ ਸਮਾਂ ਲਾਉਣਾ ਵੀ ਵਧੀਆ ਪਾਸੇ ਲਾਉਣਾ ਕਿ ਘਟੀਆ ਪਾਸੇ। ਬਾਕੀ ਸੋਹਣਾ ਚੱਲੀ ਜਾਂਦਾ ਅੱਜ ਕੱਲ੍ਹ ਸਾਰਾ।
ਇਹ ਤੋਂ ਬਾਅਦ ਆਪਾਂ ਕੇਬਲ ਮਸ਼ੀਨ 'ਤੇ ਪੁੱਲ ਓਵਰ ਲਾਈਆਂ, ਇਹਦੇ ਵੀ ਆਪਾਂ ਤਿੰਨ ਸੈੱਟ ਲਾਏ ਸੀਗੇ। ਇਹ ਵੀ ਬੈਕ ਦੀ ਬਹੁਤ ਸੋਹਣੀ ਐਕਸਰਸਾਈਜ਼ ਹੈ, ਤੁਸੀਂ ਵੀ ਟਰਾਈ ਕਰ ਸਕਦੇ ਹੋ। ਅਤੇ ਬਾਕੀ ਤੁਸੀਂ ਦੇਖਿਓ ਅਤੇ ਵਧੀਆ। ਚਲੋ ਆਪਾਂ ਜਿਹੜਾ ਸ਼ਾਮ ਦਾ ਸਮਾਂ ਹੁੰਦਾ ਉਹ ਆਪਾਂ ਜਿੰਮ 'ਚ ਜਾ ਕੇ ਕੱਢ ਆਉਂਦੇ ਹਾਂ, ਬਾਕੀ ਘਰੇ ਬੈਠਣ ਨਾਲੋਂ ਤਾਂ ਵਧੀਆ ਹੀ ਆ। ਇਹ ਵੀ ਆਪਾਂ ਰਿਲੀਜ਼ ਵੀ ਹੌਲੀ ਕਰਨੀ ਆ, ਤੁਸੀਂ ਦੇਖ ਸਕਦੇ ਹੋ ਆਪਾਂ ਲਿਆਉਣੀ ਥੱਲੇ ਨੂੰ ਫਾਸਟ ਹੈ ਅਤੇ ਰਿਲੀਜ਼ ਸਲੋਅ ਕਰਦੇ ਹਾਂ। ਇਹਦੇ ਵੀ ਆਪਣੇ ਬਾਰਾਂ ਸੈੱਟ ਹੋ ਗਏ ਸੀ, ਹੁਣ ਅਗਲੇ ਸੈੱਟ ਦੀ ਵਾਰੀ ਆ ਗਈ। ਅਤੇ ਇਹ ਵੀ ਤੁਸੀਂ ਧਿਆਨ ਨਾਲ ਦੇਖੋ ਵੀ ਆਪਾਂ ਰਿਲੀਜ਼ ਹੌਲੀ ਕਰਨੀ ਆ ਅਤੇ ਲਿਆਉਣੀ ਥੋੜ੍ਹੀ ਜਿਹੀ ਉਹ ਤੋਂ ਫਾਸਟ ਹੈ, ਅਤੇ ਉਹਦੇ ਨਾਲ ਹੀ ਤੁਹਾਨੂੰ ਖੁਦ ਨੂੰ ਹੀ ਫਰਕ ਪਤਾ ਲੱਗਣ ਲੱਗ ਜੂਗਾ ਵੀ ਹਾਂ ਬਈ ਬਿਲਕੁਲ ਵੀ ਸਹੀ ਚੱਲ ਰਹੀ ਹੈ ਆਪਣੀ, ਹੈ ਨਾ। ਬਾਕੀ ਮਸਲ ਮਾਈਂਡ ਕਨੈਕਸ਼ਨ ਜਦੋਂ ਬਣ ਗਿਆ, ਉਹ ਤੋਂ ਬਾਅਦ ਤੁਹਾਡੀ ਬਾਡੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਚਾਹੇ ਕੋਈ ਟੂਣਾ ਕਰੇ, ਟੱਪਾ ਕਰੇ। ਅਤੇ ਆਪਣੀ ਇਹ ਤੋਂ ਬਾਅਦ ਆਪਾਂ ਕੀਤੀ ਕਲੋਜ਼ ਗ੍ਰਿਪ ਪੁੱਲ ਡਾਊਨ, ਜਿਹਨੂੰ ਆਪਾਂ ਵੀ ਬੀ ਪੁੱਲ ਡਾਊਨ ਵੀ ਕਹਿ ਦਿੰਦੇ ਹਾਂ ਆਪਦੀ ਭਾਸ਼ਾ 'ਚ। ਅਤੇ ਇਹ ਵੀ ਬਹੁਤ ਸੋਹਣੀ ਐਕਸਰਸਾਈਜ਼ ਹੈ, ਇਹ ਵੀ ਲੈਟ 'ਤੇ ਸਾਰੀ ਟੋਟਲੀ ਬੈਕ 'ਤੇ ਇਫੈਕਟ ਪਾਉਂਦੀ ਆ। ਅਤੇ ਥੋੜ੍ਹੀ ਜਿਹੀ ਮਤਲਬ ਆਪਾਂ ਬੈਕ ਅੰਦਰ ਨੂੰ ਖਿੱਚ ਕੇ ਅਤੇ ਸਾਰਾ ਸਰੀਰ ਅੱਪ ਨੂੰ ਮਾਰਨਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਨਾ ਸਾਰੀ। ਜੇ ਪਿੱਛੇ ਯਾਰ ਮਿਊਜ਼ਿਕ ਵੱਜਦਾ ਹੁੰਦਾ, ਮੈਨੂੰ ਆਪ ਨੂੰ ਵੀ ਸੈੱਟ ਸੋਹਣੇ ਲੱਗਣੇ ਸੀ। ਉਹ ਤੋਂ ਬਾਅਦ ਆਪਾਂ ਆ ਗਿਆ ਬਈ ਰੋਡ ਬੈਂਟ ਓਵਰ, ਅਤੇ ਇਹਦੇ ਵੀ ਆਪਾਂ ਦੋ ਸੈੱਟ ਲਾਏ ਸੀ, ਪਹਿਲਾਂ ਚਾਲੀ ਕਿੱਲੋ ਦਾ, ਫਿਰ ਆਪਾਂ ਸੱਠ ਕਿੱਲੋ ਕੀਤਾ ਸੀ, ਹੈ ਨਾ। ਇਹਦੇ ਵੀ ਆਪਾਂ ਦੋ ਸੈੱਟ ਬਾਰਾਂ ਬਾਰਾਂ ਦੇ ਰੈਪ ਦੋ ਲਾਏ ਸੀਗੇ। ਅਤੇ ਬਾਕੀ ਇਹ ਬਹੁਤ ਸੋਹਣੀ ਐਕਸਰਸਾਈਜ਼, ਆਪਣੀ ਫੇਵਰੇਟ ਆ ਸਾਰੀ ਬੈਕ ਵਰਕਆਊਟ ਦੇ ਵਿੱਚੋਂ। ਹੁਣ ਇਸ ਤੋਂ ਬਾਅਦ ਆਪਾਂ ਸੱਠ ਕਿੱਲੋ weight ਆ ਗਿਆ ਸੀਗਾ, ਅਤੇ ਇਹ ਆਪਾਂ ਲਾਉਣ ਤੋਂ ਬਾਅਦ ਲਾਵਾਂਗੇ ਲੈਟ ਵੈਂਟ ਵੈਂਟ ਓਵਰ, ਹੈ ਨਾ, ਉਹ ਵੀ ਡੰਬਲ ਦੇ ਨਾਲ, ਜਿਹਨੂੰ ਆਪਾਂ ਸਾਈਡ ਡੰਬਲ ਬੈਂਟ ਓਵਰ ਵੀ ਕਹਿ ਦਿੰਦੇ ਹਾਂ। ਅਤੇ ਉਹ ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਹਦੇ ਵੀ ਆਪਾਂ ਦੋ ਸੈੱਟ ਹੀ ਲਾਏ ਸੀ ਪੰਦਰਾਂ ਕਿੱਲੋ ਦੇ ਡੰਬਲ ਦੇ ਨਾਲ, ਅਤੇ ਜੋ ਕਿ ਆਪਾਂ ਇਸ ਟਾਈਮ ਇਹ ਪੋਜੀਸ਼ਨ ਆਪਣੀ ਬਣਦੀ ਆ, ਬੈਕ ਥੋੜ੍ਹੀ ਜਿਹੀ ਅੰਦਰ ਨੂੰ ਅਤੇ ਗੋਡਿਆਂ 'ਚ ਥੋੜ੍ਹਾ ਜਿਹਾ ਬਲ 'ਤੇ ਆਪਾਂ ਐਕਸਰਸਾਈਜ਼ ਸ਼ੁਰੂ ਕਰਤੀ ਸੀ। ਇਹਦੇ ਵੀ ਆਪਾਂ ਦੋ ਸੈੱਟ ਲਾਏ ਸੀਗੇ ਵੀ ਬਾਰਾਂ ਬਾਰਾਂ ਦੇ ਰੈਪ ਦੇ। ਅਤੇ ਇਹ ਬਹੁਤ ਇਹ ਵੀ ਬਹੁਤ ਸੋਹਣੀ ਐਕਸਰਸਾਈਜ਼, ਜਿਹਦੇ ਨਾਲ ਆਪਣੀ ਜਿਹੜੀ ਸਾਈਡ ਵਿੰਗ ਹੈ, ਮਤਲਬ ਵਾਈਡ, ਉਹ ਜ਼ਿਆਦਾ ਨਿਕਲਣ ਲੱਗ ਜਾਂਦੇ ਨੇ। ਪਰ ਟਾਈਮ ਲੱਗਦਾ ਹਰੇਕ ਚੀਜ਼ 'ਤੇ। ਅਤੇ ਬਾਕੀ ਸਾਰਾ ਵਧੀਆ ਸਮਾਂ ਲੰਘਦਾ ਜਿੰਮ 'ਚ ਆਪਣਾ। ਤੁਸੀਂ ਵੀ ਹੋ ਸਕਿਆ ਤਾਂ ਬਈ ਕਰ ਦਿਓ ਸ਼ੁਰੂ ਠੰਡ ਠੰਡ ਜਿੰਮ, ਤੁਹਾਨੂੰ ਵੀ ਖੁਦ ਨੂੰ ਰਿਜ਼ਲਟ ਵਧੀਆ ਮਿਲਣਗੇ। ਪਹਿਲਾ ਸੈੱਟ ਖਤਮ ਹੋਣ ਤੋਂ ਬਾਅਦ ਇਹ ਤੋਂ ਬਾਅਦ ਦੂਜਾ ਸੈੱਟ ਆ ਗਿਆ, ਜੋ ਕਿ ਆਪਾਂ ਵੀਹ ਕਿੱਲੋ ਦੇ ਡੰਬਲ ਨਾਲ ਲਾਇਆ ਸੀਗਾ। ਅਤੇ ਇਹ ਵੀ ਆਪਾਂ ਉਹ ਵੀ ਬਾਰਾਂ ਬਾਰਾਂ ਦੇ ਰੈਪ ਦੋਨੇ ਈਚ ਹੈਂਡ ਲਾਏ ਸੀ, ਮਤਲਬ ਈਚ ਆਰਮ, ਮਤਲਬ ਕਿ ਲੈਟ। ਅਤੇ ਇਹ ਵੀ ਦੇਖੋ ਫਿਰ ਪਹਿਲਾਂ ਪਲੇਟਾਂ ਜਿਹੀਆਂ ਪਈਆਂ ਪਾਸੇ ਧਰ ਦਈਏ, ਅਤੇ ਕਿਉਂਕਿ ਮਾੜਾ ਮੋਟਾ ਬੈਲੈਂਸ ਉੱਥੇ ਮੈਨੂੰ ਸਹੀ ਜਿਹੀ ਨਹੀਂ ਲੱਗੀ, ਇੱਥੇ ਮੇਰੀ ਵਧੀਆ ਪੋਜੀਸ਼ਨ ਬਣੀ ਸੀਗੀ।
ਤੇ ਬਾਕੀ ਅੱਜ ਦਾ ਵਰਕਆਊਟ ਇੰਨਾ ਕੁ ਸੀਗਾ, ਤੇ ਇਹ ਤੋਂ ਬਾਅਦ ਆਪਾਂ ਜਾਵਾਂਗੇ ਆਂਡੇ ਉਂਡੇ ਖਾ ਕੇ ਘਰ ਨੂੰ। ਤੇ ਚਲੋ, ਇਹ ਤੋਂ ਬਾਅਦ ਦੂਜੀ ਸਾਈਡ ਆ ਗਈ ਸੀਗੀ ਬਈ ਲੈਟ ਦੀ, ਮਤਲਬ ਕਿ ਸੈੱਟ ਦੀ। ਇਹ ਉਹੀ ਚੀਜ਼ਾਂ ਚੌਵੀ ਬਣਦੇ ਨੇ, ਬਾਰਾਂ ਬਾਰਾਂ ਚੌਵੀ, ਤੇ ਵਧੀਆ ਸੋਹਣਾ ਚੱਲਦਾ ਅੱਜ ਕੱਲ੍ਹ। ਤੇ ਬਾਕੀ ਤੁਸੀਂ ਵੀ ਕਰੋ ਜਿੰਮ ਜੁਆਇਨ ਆਪਣੇ ਰਾਪਰ, ਇਹ ਗੁਰੂ ਘਰ ਕੋਲ ਹੀ ਆਪਣੇ, ਕੋਈ ਨਹੀਂ ਆਉਂਦਾ, ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਜਿੰਮ ਖੁੱਲ੍ਹੀ ਆ।
ਬਾਏ ਬਾਈ ਬਾਏ। ਆਪਣਾ ਬੈਕ ਵਰਕਆਊਟ ਹੋ ਚੁੱਕਿਆ ਪੂਰਾ ਤੇ ਹੁਣ ਮੈਂ ਚੱਲਿਆ ਘਰੇ। ਪਹਿਲਾਂ ਗੁਰੇ ਕੋਲੇ ਵੀ ਦਰਸ਼ਨ ਦੇਣੇ, ਕਿਉਂਕਿ ਆਂਡੇ ਖਾਣੇ ਨੇ ਆਪਾਂ। ਗੁਰੇ ਬਾਈ, ਕੀ ਬਣਿਆ? ਤੇ ਉਬਲ ਰਹੇ ਨੇ। ਚਲੋ ਵੇਟ ਕਰਦੇ ਆਂ। ਰੋਡ ਤੇ ਖੜਾ ਸੀ ਭਾਈ ਮੋਟਰਸਾਈਕਲ ਦੇ, ਸਾਰਾ ਰੇਤੇ ਨਾਲ ਭਰ ਜਾਣਾ। ਕੱਲ ਨੂੰ ਇਹਦੇ ਵੀ ਲਾਉਣੇ ਆ ਡਿਊਟੀ, ਧੋਵਾਂਗੇ। ਹਾਂ, ਕਾਦੀ? ਅੱਛਾ ਹਾਂ, ਹੋਰ ਉਹੀ ਬਈ, ਸਹੀ ਗੱਲ ਹੈ। ਜਿਹੜੀ ਗੱਲ ਆਪਾਂ ਕਹਿਣੀ ਸੀ ਉਹ ਆਪਣੇ ਗੁਰੇ ਬਾਈ ਨੇ ਕਹਿਤੀ। ਠੀਕ ਆ, ਹੁਣ ਆਂਡੇ ਖਾ ਲਏ ਆਪਾਂ, ਦਸ ਬਾਰਾਂ ਵੜਕਾਤੇ ਆ ਤੇ ਹੁਣ ਘਰੇ ਚੱਲਦੇ ਆ। ਤੇ ਘਰੇ ਰੋਟੀ ਵੀ ਉਡੀਕਦੀ ਆ, ਉਹ ਵੀ ਖਾਣੀ ਆ ਹਜੇ, ਚਾਰ ਪੰਜ ਹੋਰ ਭੇਟਾਂਗੇ। ਅੱਗੇ ਹੁਣ ਭਾਈ ਚੱਲਦੇ ਆ। ਓਕੇ, ਇਹਨਾਂ ਨੇ ਵੀ ਰੋਟੀ ਖਾ ਲਈ ਤੇ ਆਪਾਂ ਵੀ ਖਾ ਲਈ। ਤੇ ਬਸ ਅੱਜ ਦਾ ਦਿਨ ਇੰਨਾ ਕੁ ਸੀ ਭਾਈ, ਤੇ ਆਪਾਂ ਸੌਵਾਂਗੇ ਹੁਣ। ਤੇ ਬਾਕੀ ਹਜੇ ਵੀ ਭਾਈ ਫਰਸ਼ ਲਾਈ ਜਾਂਦਾ ਡੈਡੀ। ਬਾਕੀ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ I hope ਤੁਹਾਡਾ ਵੀ ਵਧੀਆ ਰਿਹਾ ਹੋਣਾ ਹਨਾ। ਤੇ ਬਾਕੀ ਆਪਾਂ ਇੱਕ ਦੋ ਦਿਨ ਤੱਕ ਸੈਟਿੰਗ ਉਠਾ ਰਹੇ ਹਾਂ ਆਪਣੇ ਵਲੌਗ ਦੀ, ਤੇ ਬਾਕੀ ਰੋਜ਼ ਆਪਣਾ ਵਲੌਗ ਆਇਆ ਕਰੂਗਾ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਾਈ। ਤੇ ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ।